ਬਟਾਲਾ ਦੇ ਨਜ਼ਦੀਕ ਪਿੰਡ ਚੈਨੇਵਾਲ ਦੇ ਰਹਿਣ ਵਾਲੇ ਮੇਜਰ ਮਸੀਹ ਉਮਰ 35 ਸਾਲ ਦੀ 사ウਦੀ ਅਰਬ ਦੇ ਵਿੱਚ ਹੋਈ ਮੌਤ ਮੇਜਰ ਮਸੀਹ ਪਿਛਲੇ ਕਰੀਬ 5 ਸਾਲਾਂ ਤੋਂ ਵਿਦੇਸ਼ ਸੌਦੀ ਅਰਬ ਵਿੱਚ ਕੰਮ ਕਰਦਾ ਸੀ ਅਤੇ ਉੱਥੇ ਟਰਾਲਾ ਡਰਾਈਵਰ ਸੀ ਬੀਤੇ ਦਿਨੀ ਉਸ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਪਰਿਵਾਰ ਚ ਪਿੱਛੇ ਪਤਨੀ ਤੇ 5.5 ਸਾਲ ਦੀ ਬੇਟੀ ਹੈ ਅਤੇ ਮ੍ਰਿਤਕ ਦਾ ਛੋਟਾ ਭਰਾ 사ウਦੀ ਅਰਬ ਜੇ ਕਿਸੇ ਕੰਪਨੀ ਵਿੱਚ ਕੰਮ ਕਰਦਾ ਹੈ ਤੇ ਉਹ ਕਰੀਬ 5 ਸਾਲ ਪਹਿਲਾ ਹੀ ਵਿਦੇਸ਼ ਗਿਆ ਸੀ ਪਰਿਵਾਰ ਮ੍ਰਿਤਕ ਦੇ ਭਾਰਤ ਭੇਜਣ ਦੇ ਲਈ ਅਪੀਲ ਕਰ ਰਿਹਾ ਹੈ ਉੱਥੇ ਹੀ ਪਰਿਵਾਰ ਨੇ ਦੱਸਿਆ ਕਿ ਉਸ ਨੇ ਆਪਣੀ ਕਮਾਈ ਨਾਲ ਨਵਾਂ ਘਰ ਬਣਾਇਆ ਸੀ ਪਰ ਉਸ ਨੂੰ ਨਵਾਂ ਘਰ ਦੇਖਣਾ ਨਸੀਬ ਨਹੀਂ ਹੋਇਆ ਨਵੰਬਰ ਮਹੀਨੇ ਵਿੱਚ ਉਸ ਨੇ ਸੁੱਟੀ ਲੈ ਕੇ ਆਉਣਾ ਸੀ ਲੇਕਿਨ ਉਸ ਦੇ ਆਉਣ ਤੋਂ ਪਹਿਲਾਂ ਹੀ ਉਸ ਦੀ ਮੌਤ ਦੀ ਖਬਰ ਆ ਗਈ ਇਨ 5 ਸਾਲ ਹੋ ਗਏ ਸਰਦੀਰ ਬਗਿਆ ਹੀ ਟਰਾਲਾ ਚੌਂਦਾ ਸੀ ਡਰਾਈਵਰ ਸੀ ਉਹ ਕੀ ਕੰਮ ਰਹੀ ਉਹ ਟਰਾਲਾ ਨਈ ਕੋਈ ਪੜਨ ਲਗਾ ਜੀ ਕੋ 10 ਵਾ 10 ਆ ਜਦ ਵੀਡੀਓ ਕੇ ਵੇਖਿਆ ਮਾਰ ਗਿਆ ਪਿਆ ਟਰਾਲਾ ਪੜ ਗਿਆ ਕੋਈ ਕਿੱਧਰ ਪੜਨ ਲਗਾ ਥੋੜਾ ਚੱਕੋ ਮੁੰਡਾ ਕੋ ਦਾ ਮਾਮਾ ਜੀ ਜੀ ਦੇ ਨਾਲ ਉਸ ਕੰਮ ਕਰਦੇ ਉਹਨਾਂ ਨੇ ਸੰਕ ਦੱਸਿਆ ਚਾਹ ਗੱਲ ਬਾਤ ਕਿੰਨੇ ਚੰਗੇ ਗਏ ਨਾ ਪੰਜ ਸਾਲ ਕਿੱਧਰ ਹੋ ਗਏ ਸਾਡੇ ਪੰਜ ਸਾਲ ਹੋ ਗਏ ਇਹ ਮਰ ਪਾ ਗਏ ਤੇ ਸੱਸ सांसों को है वो मांग करने आज ही हाल ही हूँ बैठे बात ही है कि इसानी सरकार का जो तीलियाँ इसानी वो बच्चे की बात ही नहीं है जल्दी भी जल्दी तो बच्चों की तीसरी शादी हमारे नहीं बताएंगे जोखित बताओ हाँ जोखबोझा बताएगा सारे नगरों में यह सारे नगर महिला काफी जाएंगे जो आई है ही है सात साल पह ਬੜੀ ਖੁਸ਼ੀਆਂ ਤੇ ਚਾਵਾਂ ਨਾਲ ਬੇਟੀ ਦਾ ਵਿਆਹ ਕੀਤਾ 2018 5 ਮਾਰਚ ਨੂੰ ਵਿਆਹ ਹੋਇਆ 2019 ਚੌਥੇ ਮਹੀਨੇ ਦੀ 15 ਤਰੀਕ ਨੂੰ ਇਹਨਾਂ ਦੀ ਬੇਟੀ ਹੋਈ ਹੈ 2019 ਦੇ ਵਿੱਚ 10ਵੇਂ ਮਹੀਨੇ ਬਾਹਰ ਗਿਆ ਜਿਹੜਾ ਕਿ 5 ਸਾਲ ਕਰੀਬ ਹੋ ਰਹੇ ਹੈ ਜੋ ਗਿਆ ਕਿ ਮੈਂ ਘਰ ਬਣਾ ਲਾਂਗਾ ਫਿਰ ਇੱਕੀ ਵਾਰ ਨਾ ਵਾਪਸ ਜਾਵਾਂਗਾ ਜੋ 5 ਸਾਲ ਦਾ ਗਿਆ ਵਾਪਸ ਨਹੀਂ ਆਇਆ ਲੇਕਿਨ ਐਸਾ ਹੁਣ ਸੁਣਿਆ ਕਿ ਦਸਵੇਂ ਮਹੀਨੇ ਆਉਣ ਵਾਲਾ ਸੀ ਪਹਿਲਾਂ ਮੈਂ ਸੁਣਿਆ ਕਿਸੇਵੇਂ 7ਵੇਂ ਮਹੀਨੇ ਆਉਣਾ ਫਿਰ ਸੁਣਨ ਨੂੰ ਮੇਰੇ ਅੱਠਵਾਂ ਮਹੀਨਾ ਚੜਿਆ ਕਿ ਐਸੀ ਮੰਦ ਪਗਣੀ ਖਬਰ ਆਈ ਕਿ ਐਕਸੀਡੈਂਟ ਹੋਇਆ ਜਿੱਥੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ ਸਾਡੇ ਕੋਲ ਫੋਟੋ ਆਈਆਂ ਉਹਲਾ ਦੇਖ ਕੇ ਪਟਵਾਂ ਦੇ ਸੀ ਬੜੇ ਦੁਖੀ ਹੋਏ ਕਿ ਕਿਸ ਤਰੀਕੇ ਨਾਲ ਦੀ ਮਰ ਦਿੱਤੀ ਹੋਈ ਕੋਸ਼ਿਸ਼ ਵੀ ਸਮੇਂ ਨਹੀਂ ਮਿਲਿਆ ਕਿ ਉਹਨਾਂ ਦੇ ਵਾਸਤੇ ਕੁਝ ਅਸੀਂ ਕਰ ਸਕਦੇ ਜੋ ਹੁਣ ਇਹ ਹੀ ਗੁਆ ਰਿਹਾ ਕਿ ਜੇ ਸਰਕਾਰ ਚਾਹੇ ਕੁਝ ਕੋਸ਼ਿਸ਼ ਕਰੇ ਉਪਰਾਲਾ ਕਰੇ ਕਿ ਉਹ ਤੇਦੀ ਗਵਰਨਮੈਂਟ ਦੇ ਨਾਲ ਕੰਟੈਕਟ ਕਰੇ ਕਿ ਜਲਤ ਜਲਤ ਉਹਦੀ ਮ੍ਰਿਤ ਦੇ ਜਿਹੜੀ ਹੈ ਕਿਥੇ ਉਹਨਾਂ ਦੇ ਪਿੰਡ ਚੰਨੇਵਾਲ ਪਹੁੰਚਾਈ ਜਾਏ ਤਾਂ ਕਿ ਅਸੀਂ ਸਾਰੇ ਉਹਨੇ ਦੇ ਮਾਪੇ ਪੈਣਪਰਾ ਰਿਸ਼ਤੇਦਾਰ ਸਾਰੇ ਉਹਨਾਂ ਦੇ ਆਖਰੀ ਦਰਸ਼ਨ ਜਿਹੜੇ ਕਰ ਸਕਣ ਤੇ ਅੰਤਮ ਉਹਨਾਂ ਦੇ ਜਿਹੜੀ ਰੀਤੀ ਰਿਵਾਜਾਂ ਦੇ ਨਾਲ ਜਿਹੜਾ ਉਹਨਾਂ ਦਾ ਅੰਤਮ ਸੰਸਕਾਰ ਕਰ ਸਕੀ ਆ ਆਪਣੇ ਹੱਥਾਂ ਦੇ ਨਾਲ ਉਹਨੂੰ ਵਿਦਾ ਕਰ ਸਕੀ ਆ ਇਹ ਹੀ ਹੈ ਕਿ ਸਰਕਾਰ ਦੇ ਅੱਗੇ ਗੁਹਾਰਿਆ ਕਿ ਜਲਤ ਜਲਤ ਕੋਸ਼ਿਸ਼ ਕਰਨ ਕਿ ਮ੍ਰਿਤਕ ਦੇ ਦੇ ਨੂੰ ਇੰਡੀਆ ਲੈ ਆਉਣ ਦੀ ਸਾਡੀ ਇਹ ਹੀ ਉਹਨਾਂ ਅੱਗੇ ਬੇਨਤੀ ਹੈ